ਅੱਜ ਵਾਇਸ ਆਫ ਬਟਾਲਾ ਵੱਲੋਂ Government Senior Secondary School for Boys ਕੰਧ ਸਾਹਿਬ ਵਿਖੇ ਜਿਹੜਾ "Beat the Plastic, Save the Planet, Heal the Planet and Save the Environment", ਇਹ ਟੌਪਿਕ ਥੀਮ ਰੱਖਿਆ ਗਿਆ ਸੀ ਇੱਥੇ। ਉਹਦੇ ਕਾਫੀ ਬੱਚਿਆਂ ਨੇ ਤੇ ਸਟੂਡੈਂਟਸ ਨੇ, ਸਾਰੇ ਟੀਚਰ ਸਾਹਿਬਾਨ ਨੇ ਤੇ ਪ੍ਰਿੰਸੀਪਲ ਸਾਹਿਬ ਨੇ ਤੇ ਸਾਡੇ ਵਾਇਸ ਆਫ ਬਟਾਲਾ ਦੇ ਪ੍ਰਤੀਨਿਧੀ ਸਾਰੇ ਸ਼ਾਮਲ ਹੋਏ ਆ। ਉਹਦੇ ਵਿੱਚ ਬੱਚਿਆਂ ਨੇ ਬੜੇ ਧਿਆਨ ਦੇ ਨਾਲ ਅੱਜ ਸੁਣਿਆ ਕਿਵੇਂ ਆ- ਆਪਾਂ ਪਲਾਸਟਿਕ ਨੂੰ ਨੋ ਕਹਿਣਾ, ਤੇ ਬੱਚਿਆਂ ਨੂੰ ਚੈਲੰਜ ਵਰਕ ਵੀ ਦਿੱਤਾ ਗਿਆ ਅੱਜ ਦੇ ਕੰਮ ਦੇ ਵਿੱਚ ਕਿ ਹਰ ਬੱਚੇ ਨੇ ਇੱਕ ਹਫ਼ਤੇ ਦੇ ਵਿੱਚ ਇੱਕ ਪਲਾਂਟ ਲਗਾਉਣਾ ਤੇ ਇੱਕ ਇਸ ਹਫ਼ਤੇ ਲਈ ਇੱਕ ਨੋ ਟੂ ਪਲਾਸਟਿਕ ਕਹਿਣਾ। ਸੋ ਉਹਦੇ ਨਾਲ, ਕਿਉਂਕਿ ਗਰਮੀ ਬਹੁਤ ਵੱਧ ਰਹੀ ਆ, ਇਹ ਆਪਾਂ ਵੇਖਿਆ ਕਿ ਗਰਮੀ ਵੱਧ ਰਹੀ ਆ, ਪੋਲੂਸ਼ਨ ਬਹੁਤ ਵੱਧ ਰਹੀ ਆ, ਧਰਤੀ ਦਾ ਪਾਣੀ ਦਾ ਲੈਵਲ ਰੋਜ਼ ਦਿਨੋਂ ਦਿਨ ਥੱਲੇ ਜਾ ਰਿਹਾ, ਅਡਲਟਰੇਸ਼ਨ ਪਾਣੀ ਦੀ ਹੋ ਰਹੀ ਆ, ਤੇ ਇਹਦਾ ਇੱਕੋ ਇੱਕ ਹੱਲ ਆ ਕਿ ਪਲਾਸਟਿਕ ਨੂੰ ਆਪਾਂ ਘੱਟ ਤੋਂ ਘੱਟ ਯੂਜ਼ ਕਰੀਏ, ਉਹਨੂੰ ਰਿਫਿਊਜ਼ ਕਰੀਏ ਜਾਂ ਉਹਨੂੰ ਰਿਡਿਊਸ ਕਰੀਏ ਉਹਦੀ ਯੂਜ਼ ਨੂੰ, ਜਾਂ ਉਹਨੂੰ ਰੀਸਾਈਕਲ ਕਰੀਏ ਤੇ ਦਰਖਤ ਲਗਾਈਏ, ਤਾਂ ਕਿ ਜਿਹੜੀ ਪੋਲੂਸ਼ਨ ਆ ਉਹਦੇ ਤੇ ਵੀ ਕਾਬੂ ਪਾਇਆ ਜਾ ਸਕੇ।
ਅੱਜ ਆਪਾਂ ਸਾਰੀ ਵਾਇਸ ਆਫ ਬਟਾਲਾ ਨੇ ਉਪਰਾਲਾ ਕੀਤਾ ਕਿ ਸਕੂਲਾਂ 'ਚ ਆ ਕੇ ਬੱਚਿਆਂ ਕੋਲ ਐਨਵਾਇਰਮੈਂਟ ਬਾਰੇ ਦੱਸਿਆ ਜਾਵੇ ਤੇ ਉਹਨਾਂ ਨੂੰ ਪੌਦੇ ਲਾਉਣ ਵਾਸਤੇ ਕਿਹਾ ਜਾਵੇ। ਇਸ ਅੱਜ ਡਿਟੇਲ ਨਾਲ ਇਹਨਾਂ ਸਾਰਾ ਦੱਸਿਆ। ਜਿੰਨੇ ਵੀ ਬੁਲਾਰੇ ਸਨ, ਉਹਨਾਂ ਨੇ ਪੋਲੀਥੀਨ ਤੇ ਪੌਦਿਆਂ ਤੇ ਜ਼ੋਰ ਦਿੱਤਾ, ਕਿਉਂਕਿ ਐਨਵਾਇਰਮੈਂਟ ਜਿਹੜਾ ਉਹ ਉਹ ਬਹੁਤ ਤੇਜ਼ੀ ਨਾਲ ਗਰਮੀ ਵੱਧ ਰਹੀ ਹੈ, ਜਿਹਦੇ ਨਾਲ ਗਰਮੀ ਵਧਣ ਨਾਲ ਸਾਡਾ ਜਿਹੜਾ ਬਾਕੀ ਜਨ ਜੀਵਨ ਉਹ ਪ੍ਰਭਾਵਿਤ ਹੋ ਰਿਹਾ ਹੈ। ਪੌਦੇ ਲਗਾਉਣ ਨਾਲ ਸਾਡਾ ਜਿਹੜਾ ਆਉਣ ਵਾਲਾ ਜੀਵਨ ਹੈ, ਆਉਣ ਵਾਲੀਆਂ ਪੀੜ੍ਹੀਆਂ ਹਨ, ਉਹ ਸੁਖੀ ਰਹਿਣਗੀਆਂ, ਕਿਉਂਕਿ ਸਾਡਾ ਟੈਂਪਰੇਚਰ ਘਟੇਗਾ ਜਿੰਨੇ ਪੌਦੇ ਵੱਧ ਲਾਵਾਂਗੇ। ਜਿੰਨੇ ਪੌਦੇ ਵੱਧ ਲਾਵਾਂਗੇ, ਟੈਂਪਰੇਚਰ ਹੋਏਗਾ ਤੇ ਸਾਡਾ ਜਨ ਜੀਵਨ ਪ੍ਰਭਾਵਿਤ ਨਹੀਂ ਬਹੁਤਾ ਹੋਏਗਾ। ਤੇ ਮੈਂ ਇਹ ਗੱਲ ਸਾਰੇ ਆਪਣੇ ਲੈਕਚਰ 'ਚ ਵੀ ਇੱਥੇ ਇਹ ਗੱਲ ਦੱਸਿਆ ਸੀ ਭਈ ਜੋ ਕੁਝ ਵੀ ਅਸੀਂ ਕਰ ਰਹੇ ਹਾਂ, ਪੋਲੀਥੀਨ ਘੱਟ ਵਰਤੀਏ ਤੇ ਪੌਦੇ ਲਵਾਈਏ। ਤੇ ਬੱਚਿਆਂ ਨੇ ਸੌਗੰਧ ਖਾਧੀ ਆ ਵੀ ਹਰ ਬੱਚਾ ਇੱਕ ਪੌਦਾ ਜ਼ਰੂਰ ਲਾਏਗਾ। ਇਸ ਕਰਕੇ ਮੈਂ ਇਹਨਾਂ ਬੱਚਿਆਂ ਦਾ, ਇਹਨਾਂ ਸਕੂਲ ਵਾਲਿਆਂ ਦਾ, ਵਾਇਸ ਆਫ ਬਟਾਲਾ ਦਾ ਧੰਨਵਾਦੀ ਹਾਂ ਵੀ ਜਿਹਨਾਂ ਨੇ ਸਮਾਂ ਦੇ ਕੇ ਇਹ ਕੰਮ ਕੱਢਿਆ।
ਹਾਂਜੀ, ਮੈਂ ਸੁਰਜੀਤ ਸਿੰਘ, ਪ੍ਰਿੰਸੀਪਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੁਆਇਜ਼ ਬਟਾਲਾ। ਅੱਜ ਵਾਇਸ ਆਫ ਪੰਜਾਬ ਵੱਲੋਂ ਸਕੂਲ ਦੇ ਵਿੱਚ ਵਿਦਿਆਰਥੀਆਂ ਨੂੰ ਪਲਾਸਟਿਕ ਦੇ ਵਰਤੋਂ ਅਤੇ ਇਸ ਦੇ ਦੁਰ ਪ੍ਰਭਾਵ ਸੰਬੰਧੀ ਸੈਮੀਨਾਰ ਕਰਵਾਇਆ ਗਿਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਇਹਦੇ ਵਿੱਚ ਵਾਇਸ ਆਫ ਪੰਜਾਬ ਦੇ ਮੁੱਖ ਸ਼੍ਰੀ ਲਖਬੀਰ ਸਿੰਘ ਜੀ, ਡਾਕਟਰ ਲਖਬੀਰ ਸਿੰਘ ਜੀ ਭਾਗੋਵਾਲੀਆ, ਉਹਨਾਂ ਦੀ ਬਾਕੀ ਟੀਮ, ਜਿਹਦੇ ਵਿੱਚ ਸਰਦਾਰ ਐਚ ਐਸ ਬਾਜਵਾ ਜੀ, ਡਾਕਟਰ ਕੇ ਜੇ ਧਾਰੀਵਾਲ, ਇਸ ਦੇ ਇਲਾਵਾ ਬਾਕੀ ਮੈਂਬਰ ਸਾਹਿਬਾਨ, ਉਹਨਾਂ ਨੇ ਵਿਦਿਆਰਥੀਆਂ ਦੇ ਨਾਲ ਬਹੁਤ ਹੀ ਵਧੀਆ ਢੰਗ ਦੇ ਨਾਲ ਜੋ ਜ਼ਰੂਰਤ ਦੇ ਅਨੁਸਾਰ ਅੱਜ ਕੱਲ ਸਾਡੇ ਦੇਸ਼ ਦੇ ਵਿੱਚ ਹਾਲਾਤ ਬਣੇ ਹੋਏ ਨੇ ਕਿ ਪਲਾਸਟਿਕ ਜਿਹੜਾ ਵਾ ਉਹ ਜਗ੍ਹਾ ਜਗ੍ਹਾ ਤੇ ਲੋਕੀ ਵਰਤ ਕੇ ਸੁੱਟ ਦਿੰਦੇ ਨੇ, ਉਸ ਨੂੰ ਵਾਪਸ ਰੀਯੂਜ਼ ਕਿਵੇਂ ਕਰਨਾ ਵਾ, ਉਸ ਦੀ ਜਿਹੜੀ ਆ ਉਸ ਨੂੰ ਖਤਮ ਕਿਵੇਂ ਕਰਨਾ ਵਾ, ਬਹੁਤ ਵਧੀਆ ਸੈਮੀਨਾਰ ਦੇ ਵਿੱਚ ਸਾਡੇ ਬੱਚਿਆਂ ਨੂੰ ਗਿਆਨ ਦਿੱਤਾ ਗਿਆ ਵਾ। ਇਹ ਮੌਕਾ ਦਿੱਤਾ ਵਾ ਕਿ ਬੱਚਿਆਂ ਦੇ ਨਾਲ ਰੂਬਰੂ ਹੋਣ ਦਾ ਤੇ ਪਬਲਿਕ ਦੇ ਨਾਲ ਰੂਬਰੂ ਹੋਣ ਦਾ। ਧੰਨਵਾਦ।